ਟਿੱਬੇ ਦੇ ਉੱਤੇ ਚਾੜਤੀ ਸੀ ਤੇ ਆਹ ਸਪੇਸ ਦੇਖੋ, ਜਮਾ ਹੈ ਨਹੀਂ, ਬਿਲਕੁਲ ਵੀ ਹੈ ਨਹੀਂ ਸਪੇਸ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਕਹਿੰਦੇ ਚੋਬਰਾਂ ਨੇ ਧੂਮਾਂ ਪਾਉਣੀਆਂ ਆਪਣੇ ਲਈ Thar ਦੇ ਨਾਲ। ਆਫ ਰੋਡ ਕਰਨਾਗਾ ਤੇ ਆਫ ਰੋਡ ਵੀ ਪੂਰਾ ਘੱਟ ਕਰਨਾ। ਇੱਕ ਵਾਰੀ ਆਪਾਂ ਮਿੱਤਰੋ ਤੇਲ ਪਵਾ ਲਿਆ ਗੱਡੀ ਦੇ ਵਿੱਚ। ਕਿਉਂ ਸੱਤਿਆ? ਉਧਰ ਵੀ ਤਾਰਾਂ 'ਚ ਹੀ ਦੇਖ ਲਈ ਯਾਰ, ਉਧਰਲਾ ਵੀ ਦਬਦਾ ਸੀ ਟਾਇਰ ਜਾ। ਫਾਈਨਲੀ ਮਿੱਤਰੋ, ਜਿਹੜਾ ਟਰੈਕ ਆ, ਆਪਾਂ ਟਰੈਕ ਦੇ ਰਾਹ ਦੇ ਉੱਤੇ ਆ ਚੁੱਕੇ ਆ। ਦੇਖ ਸਕਦੇ ਹੋ ਇੱਧਰ ਕੱਚਾ ਪੱਕਾ ਰਾਹ। ਵੈਸੇ ਅਜੇ ਇਹਤੇ ਰਾਹ ਲਾ ਗਏ ਚੋਬਰ ਗੱਲ ਨਹੀਂ ਤੇ ਉਹਦੇ ਚੱਕੜ ਪਰਸੋਂ ਇੰਨਾ ਜ਼ਿਆਦਾ ਸੀ, ਜਿਹੜੇ ਹਿਸਾਬ ਨਾਲ ਰਾਤ ਵੀ ਮੀਂਹ ਪਿਆ, ਇਹਤੇ ਮੋਰ ਬਣਿਆ ਵਾ ਸੀ ਪੂਰਾ। ਸੋ ਫਾਈਨਲੀ ਮਿੱਤਰੋ, ਟਰੈਕ ਦੇ ਉੱਤੇ ਆ ਗਏ, ਐਂਟਰੀ ਆਪਾਂ ਮਾਰ ਲਈ। ਪਹਿਲਾਂ ਤੁਸੀਂ ਚੱਲਦਾ ਸ਼ਾਰਟ ਉੱਤੇ ਦੇਖ ਹੀ ਲਿਆ ਹੋਣਾ ਵੀ ਅੱਜ ਪੜਾਕੇ ਕਾਹਦੇ ਪਾਉਣ ਵਾਲੇ ਆ ਚੋਬਰ। ਕਿਆ ਬਾਤ ਆ, ਦੇਖੋ ਇਧਰ ਵਿਊ ਮਿੱਤਰੋ ਬਣਦਾ ਬੜਾ ਆਪਣੇ ਵਾਲਾ ਝੋਟਾ ਤੇ ਆਹ ਆ ਗਿਆ ਇਧਰਲੇ ਪਾਸੇ ਟਰੈਕ।
ਆਫ ਰੋਡ ਦੇ ਉੱਤੇ ਮਿੱਤਰੋ ਪਰਫਾਰਮੈਂਸ ਆ ਜਿਹੜੀ ਫਾਈਨਲੀ ਆਪਣੀ Thar ਦੀ ਬਹੁਤ ਹੀ ਵਧੀਆ ਚੱਲ ਰਹੀ ਹੈ ਫਿਲਹਾਲ ਤਾਂ। ਤੇ ਆਹ ਜਿਹੜਾ ਰੇਤਾ ਤੁਹਾਨੂੰ ਦਿਸੀ ਜਾਂਦਾ, ਨਾਰਮਲ ਨਹੀਂ ਹੈਗਾ, ਬਹੁਤ ਹੀ ਉੱਚਾ ਨੀਵਾਂ ਥਾਂ ਹੈਗਾ ਇਹ।
ਥੰਬਨੇਲ ਵਾਲੀ ਫੋਟੋ ਲੈ ਲਈਏ।
ਤੇ ਹੁਣ ਮਿੱਤਰੋ ਆਪਣੀ Thar ਨੂੰ ਆਪਾਂ ਆਹ ਜਗ੍ਹਾ ਦੇ ਉੱਤੇ ਚੈੱਕ ਕਰਾਂਗੇ। ਆਹ ਜਿਹੜੀ ਚੜ੍ਹਾਈ ਇਹਦੇ ਉੱਤੇ ਚੜ੍ਹਾ ਕੇ ਦੇਖਾਂਗੇ। ਫਿਲਹਾਲ ਰੁਕ ਗਈ ਯਾਰ, ਚੜ੍ਹ ਸਕਦੀ ਆ ਵੈਸੇ, ਕਿਉਂਕਿ ਰੇਸ ਇੱਥੇ ਮੈਂ ਪੂਰੀ ਦਿੱਤੀ ਨਹੀਂ ਸੀ ਇਹਨੂੰ। ਬੈਕ ਕਰਕੇ ਇੱਕ ਵਾਰ ਆਪਾਂ ਲੈ ਕੇ ਆਵਾਂਗੇ ਇਸ ਤੋਂ ਬਾਅਦ। ਤੇ ਇਦੋਂ ਬਾਅਦ ਦੇ ਵਿੱਚ ਦੇਖਿਓ ਮਿੱਤਰੋ ਪਾਵਰ ਇਹਦੀ। ਇਹ 4x2 ਆ ਮਿੱਤਰੋ, ਪਿਛਲੇ ਟਾਇਰਾਂ ਦੇ ਨਾਲ ਹੀ ਇਕੱਲੀ ਖਿਚਾਈ ਆ, ਅਗਲੇ ਟਾਇਰ ਵਰਕਿੰਗ ਨਹੀਂ ਕਰਦੇ ਇਹਦੀ, ਕਿਉਂਕਿ ਟੂ ਵੀਲ ਦੇ ਵਿੱਚ ਹੀ ਆ ਇਹ। ਇਹ ਆਪਾਂ ਮਿੱਤਰੋ ਆਪ ਹੀ ਤਿਆਰ ਕੀਤੀ ਹੈ, ਹਿੱਸੇ ਹੁੱਸੇ ਦੇ ਆਪ ਹੀ ਚੇਂਜ ਕਰਿਆ, ਸਾਰਾ ਕੁਝ ਮੋਡੀਫਾਈ ਆਪ ਹੀ ਕੀਤਾ, ਜੋ ਵਲੌਗ ਨਹੀਂ ਬਣੇ। ਬਾਕੀ ਮਿੱਤਰੋ ਪਰਫਾਰਮੈਂਸ ਹੁਣ ਚੈੱਕ ਕਰੋ ਇੱਧਰਲੇ ਪਾਸੇ ਆਪਣੀ ਕਨਵਰਟਡ Thar ਦੀ। ਤੇ ਹੁਣ ਆਪਾਂ ਛੱਡ ਕੇ ਲੈ ਕੇ ਆਵਾਂਗੇ ਪੂਰੋਂ।
ਕਿਆ ਬਾਤ ਹੈ, ਕਿਰਾਂ ਦਾ ਪਾਤੇ ਚੱਲੇ ਇਹ ਗਈ। ਜੇ ਇੱਥੇ ਮੈਂ ਮਾੜੀ ਜਿਹੀ ਹੋਰ ਰੇਸ ਦਾ ਬਟਨ ਮੈਂ ਬ੍ਰੇਕ ਯੂਜ਼ ਕਰਿਆ ਥੋੜ੍ਹੇ ਜਿਹੇ, ਮਾੜੀ ਜਿਹੀ ਰੇਸ ਦਾ ਬਟਨ ਇਹਨੇ ਟੱਪ ਕੇ ਦੂਜੇ ਪਾਸੇ ਲੰਘ ਜਾਣਾ ਸੀ। ਤੇ ਦੂਜੇ ਪਾਸੇ ਬਹੁਤ ਹੀ ਵੱਡਾ ਟੋਆ ਹੈਗਾ, ਜਿਹਦੇ ਕਰਕੇ ਮੈਨੂੰ ਬ੍ਰੇਕ ਲਾਉਣੇ ਪਏ ਇੱਥੇ। ਤੇ ਹੁਣ ਆਪਾਂ ਚੱਲਦੇ ਹਾਂ ਮਿੱਤਰੋ ਹੋਰ ਪਾਸੇ ਦੂਜੇ ਸਾਈਡ 'ਤੇ ਟਰੈਕ ਦੇ ਉੱਤੇ ਲੈ ਕੇ, ਤੇ ਉੱਥੇ ਚੈੱਕ ਕਰਦੇ ਹਾਂ ਜੀ ਪਾਵਰ। ਗੱਲ ਕਰੀਏ ਜੇ ਆਪਾਂ ਮਿੱਤਰੋ ਆਹ ਜਗ੍ਹਾ ਦੀ ਜਿੱਥੇ ਟਰੈਕਟਰ ਟਰਾਲੀ ਭਰੀ ਜਾਂਦਾ, ਇਹ ਜਗ੍ਹਾ ਦੇ ਉੱਤੇ JCB ਨੇ ਵੱਡੇ ਵੱਡੇ ਟੋਏ ਪੱਟੇ ਹੋਏ ਨੇ। ਆਪਾਂ ਕਿਰਾਂ ਸਾਵਧਾਨੀ ਨਾਲ ਲੰਘਾ ਲਈਏ, ਕਿਤੇ ਟਰੈਕਟਰ ਦੇ ਨਾਲ ਨਾ ਲੱਗ ਜੇ। ਤੇ ਆਹ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ ਮਿੱਟੀ ਉੱਚੀ ਨੀਵੀਂ ਆ। ਵੈਸੇ ਯਾਰ ਜੇ ਕਿਤੇ ਮੀਂਹ ਪਿਆ ਹੁੰਦਾ ਫਿਰ ਬਾਹਲਾ ਬੜਾ ਗਾਹ ਪੈਣਾ ਸੀ ਇੱਥੇ। ਤੇ ਬਾਕੀ ਜ਼ੋਰ ਧੂੰਆਂ ਰੋਲ ਬਹੁਤ ਕਰ ਰਹੀ ਆ। ਕਿਆ ਬਾਤ ਹੈ। ਤੁਹਾਨੂੰ ਪਤਾ ਯਾਰ ਇੱਕ ਦਿਨ ਇਹਦੀ ਪਾਈਪ ਜੀ ਪੱਟੀ ਗਈ, ਤੋਂ ਬਾਅਦ ਵਿੱਚ ਮਗਰੈਲ ਹੀ ਪਾਇਆ ਸਿੱਧਾ ਇੰਜਣ। ਯਾਰ ਮਹਿੰਦਰਾ ਦੇ ਨਾਲ ਕਿਆ ਬਾਤ ਹੀ ਹੈ, ਤੁਹਾਨੂੰ ਪਤਾ ਹੀ ਆ ਮਿੱਤਰੋ, ਮਹਿੰਦਰਾ ਦੇ ਇੰਜਣ ਮਰਦੇ ਹੀ ਨਹੀਂ ਹੈਗੇ। ਦੇਖੋ ਫਿਰਦੀ, ਕਿਆ ਬਾਤ ਹੈ।
ਸੋ ਫਾਈਨਲੀ ਮਿੱਤਰੋ ਆਫ ਰੋਡ ਵਾਲਾ ਅੱਜ ਚੋਬਰ ਸਵਾਦ ਪੂਰਾ ਫੁੱਲ ਲਈ ਜਾਂਦੇ ਆ ਤੇ ਝੋਟਾ ਆਪਣੇ ਵਾਲਾ ਮਿੱਤਰੋ ਘੁਮਾਇਆ ਇੱਥੇ। ਤੁਹਾਨੂੰ ਇੱਕ ਵਾਰ ਮੈਂ ਜਗ੍ਹਾ ਵੀ ਦਿਖਾਊਂਗਾ ਤੇ ਇਧਰਲੇ ਪਾਸੇ ਜਹਾਜ਼ ਆਪਣਾ ਖੜਾ ਹੈਗਾ ਬਿਲਕੁਲ ਹੀ ਰੈਡੀ ਸਟਾਰਟ, ਕਿਉਂਕਿ ਹੁਣ ਆਪਾਂ ਉਹ ਜਿਹੜਾ ਸਾਹਮਣੇ ਆਫ ਰੋਡ ਵਾਲਾ ਤੁਹਾਨੂੰ ਟਿੱਬਾ ਜਿਹਾ ਦਿਸੀ ਜਾਂਦਾ, ਇਹਦੇ ਵਿੱਚ ਤੁਹਾਨੂੰ ਇੰਨਾ ਲੱਗਦਾ ਨਹੀਂ ਹੋਣਾ ਕਿਉਂਕਿ ਦੂਰ ਦਿਖਾਉਂਦਾ ਹੈਗਾ। ਤੇ ਇੱਥੋਂ ਜੇ ਤੁਸੀਂ ਐਗਜ਼ੈਕਟ ਲਾਓ ਗੱਲਬਾਤ ਤੇ ਆਹ ਜਗ੍ਹਾ ਤੋਂ ਤੇ ਬਹੁਤ ਹੀ ਗੱਲਬਾਤ ਐਂਡ ਹੀ ਆ। ਦੇਖੋ ਮਿੱਤਰੋ ਕਿੰਨੀ ਉਚਾਈ ਆ ਤੇ ਗੱਡੀ ਆਪਣੀ ਹੋ ਖੜੀ ਆ, ਇੱਥੋਂ ਦੀ ਲੈ ਕੇ ਜਾਵਾਂਗੇ ਉੱਪਰ। ਤੇ ਉਹ ਪਿੱਛੇ ਜਿਹੜਾ ਖੌਰੂ ਪੱਟਿਆ ਤੁਹਾਨੂੰ ਉਹ ਵੀ ਇੱਕ ਵਾਰ ਆਪਾਂ ਦਿਖਾਉਣੇ ਆ। ਤੇ ਉੱਥੇ ਕਹਿੰਦੇ ਚੋਬਰਾਂ ਨੇ ਮਿੱਤਰੋ ਬਹੁਤ ਧੂੰਆਂ ਪਾ ਕੇ ਆਏ ਆ। ਤੇ ਅੱਜ ਵੈਸੇ ਘਰੋਂ ਲਿਆਂਦੀ ਸੀ ਧੋ ਕੇ, ਉਹਨਾਂ ਕੁ ਗਾਰਾ ਲੱਗ ਗਿਆ ਕਿਉਂਕਿ ਜਦੋਂ ਅਸੀਂ ਪੰਪ ਕੰਨੀ ਜਾ ਰਹੇ ਸੀ ਉਹਦੇ ਰਾਹ 'ਚ ਚਿੱਕੜ ਬਾਹਲਾ ਸੀ ਯਾਰ, ਲਿੱਬੜ ਗਈ ਉੱਥੇ। ਤੇ ਆਹ ਖੌਰੂ ਪੱਟ ਕੇ ਹਟਿਆ ਤੂੰ ਪਹਿਲਾਂ ਮਿੱਤਰੋ, ਦੇਖੋ ਕਿਆ ਬਾਤ ਆ। ਦੇਖੋ ਇਧਰਲੇ ਪਾਸੇ ਐ ਮਾਰੇ ਪੜ ਪੜ ਖਲੇਪੜ ਜਹਾਜ਼ ਨੇ ਆਪਣੇ ਨੇ, ਬਹੁਤ ਸੋਹਣੀ ਘੁੰਮੀ ਇੱਥੇ ਗੱਡੀ, ਇੰਨੇ ਥਾਂ ਤੇ ਜ਼ੀਰੋ ਪਾਤੀ। ਤੇ ਹੁਣ ਆਪਾਂ ਮਿੱਤਰੋ ਉਹਦੇ ਉੱਤੇ ਚੜਾਉਣੇ ਆ ਤੇ ਤੁਹਾਨੂੰ ਦਿਖਾਉਣੇ ਆ ਹੁਣ ਅੰਦਰ ਦਾ ਵਿਊ ਕੀ ਗੱਲਬਾਤ ਆ।
ਅੰਦਰ ਦਾ ਵਿਊ ਦੇਖੋ ਇਧਰਲੇ ਪਾਸੇ ਮਿੱਤਰੋ, ਘਾਤ ਕੀ ਆ ਪੂਰਾ। ਤੇ ਇਧਰੋਂ ਜੇ ਆਪਾਂ ਗੱਲ ਕਰੀਏ ਟਾਇਰ ਦੀ, ਟਾਇਰ ਦੇਖੋ ਇਧਰ ਸਲਿੱਪ ਹੁੰਦਾ। ਦੇਖੋ ਕੀ ਬਾਤ, ਉਹ ਉਹਦੇ ਉੱਪਰ ਚਾੜੀ ਸੀ ਮਿੱਤਰੋ। ਦੇਖੋ, ਦੇਖਣ ਨੂੰ ਲੱਗਦੀ ਹੈ ਵੀ ਨਾਰਮਲ ਜਿਹੀ ਚੜਾਈ ਆ, ਪਰ ਇਹ ਕੰਮ ਮਿੱਤਰੋ ਪੂਰਾ ਘਾਤਕੀ ਆ। ਜਿੱਥੋਂ ਲੈ ਕੇ ਗਏ ਆ ਤੁਹਾਨੂੰ ਬਾਅਦ ਚ ਕਰਾ ਦਈਏ। ਹੁਣ ਇੱਕ ਵਾਰੀ ਤੁਹਾਨੂੰ ਦਿਖਾ ਕੇ ਲੈ ਕੇ ਆਉਣਾ ਵੀ ਜਿੱਥੇ ਆਪਾਂ ਚਾੜ ਕੇ ਹਟੇ ਆ 2 ਮਿੰਟ ਪਹਿਲਾਂ। ਲੌਕ ਲੱਗ ਗਿਆ ਸੀ, ਲੌਕ ਖੋਲ ਗਏ ਪਹਿਲਾਂ ਗੱਡੀ ਦਾ। ਤੇ ਹੁਣ ਤੁਹਾਨੂੰ ਜਗ੍ਹਾ ਦਿਖਾਉਣਾ ਜਿੱਥੇ ਟੋਏ ਪਾ ਕੇ ਹਟਿਆ ਮਿੱਤਰੋ। ਆਹ ਜਗ੍ਹਾ ਉਹ, ਕਰੋ ਟੋਏ ਚੈੱਕ। ਭੈਣ ਨਹੀਂ ਆਂਟੀ ਬੜੀ ਵੱਡੀ ਲੱਗਦੀ ਆ ਹਨਾ ਆਹ।
ਆ ਭੈਣ ਦੇ ਇੱਥੋਂ ਲੱਗਦਾ, ਇੱਥੇ ਟਾਇਰ ਅੜਦਾ।
ਆ ਇੱਥੋਂ ਚੜ ਗਿਆ ਸੀ, ਉੱਥੇ ਵਗ ਗਿਆ, ਉਦੋਂ ਗਾਂਹ ਵੀ ਚੜ ਜਾਂਦੀ ਮੈਨੂੰ।
ਓਏ ਆਹ ਦੇਖ ਯਾਰ, ਆਈ ਤੋਂ ਨਹੀਂ ਘੁੱਕਿਆ, ਉੱਤੋਂ ਘੁੰਮ ਗਿਆ ਸੀ ਟਾਇਰ।
ਸੋ ਫਾਈਨਲੀ ਮਿੱਤਰੋ ਇੱਥੋਂ ਆਪਾਂ ਹੁਣ ਇੱਕ ਵਾਰ ਗੱਡੀ ਨੂੰ ਕੱਢ ਰਹੇ ਹਾਂ ਬਾਹਰ ਤੇ ਟਿੱਬਿਆਂ ਵਾਲਾ ਰਾਹ ਗਾ। ਦੇਖੋ ਇਧਰਲੇ ਪਾਸੇ ਗਾਹ ਹੀ ਪੈਂਦਾ ਚਾਰ ਚੁਫੇਰੇ, ਕਿਆ ਬਾਤ ਨਹੀਂ ਹੋਇਆ ਪਿਆ ਮਾਹੌਲ। ਟਾਲੀ ਆ ਗਈ, ਟਾਲੀ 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 ਵੱਜਣੀ ਸੀ, ਭੁੱਲ ਗਏ ਯਾਰ ਮੂਹਰੇ ਦਾ ਸੀਸਾ ਸੱਚੇ ਦੇ। ਮਾਹੌਲ ਹੈਗਾ ਮਿੱਤਰੋ ਇੱਕ ਨੰਬਰ ਦੇ ਵਿੱਚ। ਦੇਖੋ ਇਧਰਲੇ ਪਾਸੇ ਟਾਇਰ ਚੱਲਦਾ, ਦਿੰਦੀ ਆ ਸਵਾਦ ਪੂਰੇ। ਹਜੇ ਤਾਂ ਥੋੜੀ ਜਿਹੀ ਇਹਦੀ ਕਲੱਚ ਪਲੇਟ ਆ ਜਿਹੜੀ ਗਾਇਜ਼ ਥੋੜੀ ਜਿਹੀ ਡਾਊਨ ਆ, ਉਹਨੇ ਉਸ ਹਿਸਾਬ ਨਾਲ ਜ਼ੋਰ ਨਹੀਂ ਮਾਰਦੀ। ਵੈਸੇ ਯਾਰ ਜਿੱਥੇ ਤੱਕ ਅਜੇ ਤੱਕ ਇਹਦਾ ਆਪਾਂ ਟੈਸਟ ਲਿਆ ਗਾ, ਜਿੱਥੇ ਜਿੱਥੇ ਇਹਨੂੰ ਚੜਾਇਆ ਹੈਗਾ ਉੱਥੇ ਆਪਾਂ ਨੂੰ ਇਹਦਾ ਰਿਜ਼ਲਟ ਆ ਜਿਹੜਾ 100 ਚੋਂ 100 ਹੀ ਆਇਆ। ਪਰ ਫਿਰ ਵੀ ਯਾਰ ਜਿਵੇਂ ਮੈਂ ਕਹਿੰਦਾ ਵੀ ਜ਼ੋਰ ਓਨਾ ਮਾਰੇ, ਓਨਾ ਜ਼ੋਰ ਨਹੀਂ ਮਾਰਿਆ। ਇੱਕ ਤਾਂ ਇਹਦੇ ਹੁਣ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਮੂਹਰਲਾ ਹਿੱਸਾ ਆਪਾਂ ਚੇਂਜ ਕਰਾਂਗੇ। ਜੇ ਤੁਸੀਂ ਆਹ ਵੀਡੀਓ ਨੂੰ ਯਾਰ ਸ਼ੇਅਰ ਕਰਤਾ, ਲਾਈਕ ਕਰਤਾ ਵੀ ਓਕੇ ਵਧੀਆ ਲੱਗਿਆ ਤੁਹਾਨੂੰ, ਤਾਂ ਇਦੋਂ ਵੀ ਵੱਡੇ ਪੰਗੇ ਲਵਾਂਗੇ, ਸੌਰੀ ਇਦੋਂ ਵੀ ਵੱਡੇ ਪੰਗੇ ਲਵਾਂਗੇ ਤੇ ਕਰਕੇ ਦਿਖਾਵਾਂਗੇ ਯਾਰ ਕੁਛ। ਇਹਦੇ ਹਿੱਸੇ ਹੁੱਸੇ ਚੇਂਜ ਕਰਕੇ ਅੱਗ ਕੱਢਾਂਗੇ ਪੂਰੀ।
ਮਿੱਤਰੋ, ਜੇ ਟਾਇਰ ਦੀ ਗੱਲ ਕਰੀਏ, ਟਾਇਰ ਗੱਡੀ ਦਾ ਕਹਿੰਦੇ ਚੋਬਰਾਂ ਨੇ ਜਮਾਂ ਹੀ ਨਾਲ ਲਾਤਾ, ਟਿੱਬੇ ਦੇ ਉੱਤੇ ਚਾੜਤੀ ਸੀ। ਤੇ ਆਹ ਸਪੇਸ ਦੇਖੋ, ਜਮਾਂ ਹੈ ਨਹੀਂ, ਬਿਲਕੁਲ ਵੀ ਹੈ ਨਹੀਂ ਸਪੇਸ। ਆਹ ਜਿਹੜਾ ਮਗਰਾੜ ਆ ਇਹਦਾ ਟਾਇਰ ਦੇ ਵਿੱਚ ਖੁੱਭ ਕੇ ਵਿੰਗਾ ਹੋ ਗਿਆ, ਦੇਖੋ ਇਧਰ ਜਮਾਂ ਵਿੱਚ ਖੁੱਭਿਆ ਪਿਆ। ਤੇ ਗੱਡੀ ਤੁਹਾਨੂੰ ਇਹਦੇ ਵਿੱਚ ਘੱਟ ਲੱਗਦੀ ਹੋਣੀ ਹੈ, ਗੱਡੀ ਪੂਰੀ ਫੁੱਲ ਟੇਢੀ ਆ, ਸਸਪੈਂਸ਼ਨ ਪੂਰਾ ਖੁੱਲਿਆ ਪਿਆ। ਦੇਖੋ ਇਧਰ ਗੱਡੀ ਪੂਰੀ ਫੁੱਲ ਟੇਢੀ ਹੋ ਗਈ। ਤੇ ਚੋਬਰਾਂ ਨੇ ਕਹਿੰਦੇ ਚੜ੍ਹਾ ਵੀ ਆ, ਕੰਧ ਧੀ ਦਿੱਤੀ ਇਧਰਲੇ ਪਾਸੇ, ਬੜਾ ਉੱਚਾ ਸਿਸਟਮ ਆ ਮਿੱਤਰੋ। ਕੈਮਰੇ ਦੇ ਵਿੱਚ ਸ਼ਾਇਦ ਉਹਨਾਂ ਨਾ ਆਉਂਦਾ ਹੋਵੇ, ਗੱਡੀ ਬਹੁਤ ਜਿਵੇਂ ਕਰੀਏ ਤਕੋਣੀ ਜੀ ਖੜੀ ਐ ਜੇ ਹੋਈ। ਤੇ ਟਾਇਰ ਦੇਖੋ ਇਧਰਲੇ ਪਾਸੇ, ਟਾਇਰ ਦੇ ਵਿੱਚ ਮਗਰਾੜ ਖੁੱਭ ਗਿਆ। ਤੇ ਹੁਣ ਹੌਲੀ ਹੌਲੀ ਤੋਰਾਂਗੇ, ਫੇਰ ਸ਼ਾਇਦ ਉੱਪਰ ਹੋਵੇ। ਤੇ ਇਧਰੋਂ ਸਸਪੈਂਸ਼ਨ ਚੈੱਕ ਕਰੋ, ਇਧਰੋਂ ਵੀ ਐਂ ਕਹਿੰਦੀ ਇਸ ਤਰ੍ਹਾਂ ਦੇਣਾ ਕੀ ਆ। ਆਠਾ ਬਣਾਇਆ ਬਾਈ ਜ਼ਿੰਦਗੀ ਦਾ ਆਠਾ। ਤੇ ਆਹ ਬਲੌਗ ਨੂੰ ਮਿੱਤਰੋ ਜੇ ਹੁਣ ਤੁਸੀਂ ਲਾਇਕ ਤੇ ਸ਼ੇਅਰ ਨਾ ਨਾ ਕਰਿਆ, ਲਾਹਨਤ ਆ ਸਾਡੇ ਖਰਚੇ ਤੇ। ਤੇ ਹੋਰ ਬਹੁਤ ਘੈਂਟ ਘੈਂਟ ਬਲੌਗ ਲੈ ਕੇ ਆਵਾਂਗੇ ਤੁਹਾਡੇ ਵਾਸਤੇ, ਅੱਗ ਕੱਢ ਪੂਰੇ। ਪੈ ਗਈ ਥੋੜੀ ਜਿਹੀ ਉੱਚੀ ਆ ਇਹ। ਟਪਾ ਤੀ ਮਿੱਤਰੋ ਢੇਰੀ, ਕਰੋ ਚੈੱਕ ਇਧਰਲੇ ਪਾਸੇ। ਮੈਂ ਉੱਚੀ ਕਹੀ ਜਾਂਦਾ ਸੀ, ਇਹ ਮੈਂ ਚੋਂ ਆਰਾਮ ਨਹੀਂ ਲੰਘ ਗਈ ਉੱਥੋਂ ਦੀ।
ਕੱਢ ਰਹੇ ਆ ਆਪਾਂ ਆਪਣੇ ਟਰੈਕ ਤੋਂ ਗੱਡੀ ਬਾਹਰ ਤੇ ਇਧਰਲੇ ਪਾਸੇ ਧੌੜੇ ਦੇਖੋ ਕਿੱਡੇ ਕਿੱਡੇ ਆ। ਇੱਥੋਂ ਚੋਬਰ ਕਹਿੰਦੇ ਸਿੱਧੀ ਗੱਡੀ ਚਾੜਨਗੇ। ਦੇਖੋ ਕੀ ਬਾਤ ਹੈ, ਹੁਣ ਪਤਾ ਲੱਗੂ ਤੁਹਾਨੂੰ। ਦੇਖੋ ਕੀ ਬਾਤ ਹੈ, ਗੱਲਾਂ ਬਾਤਾਂ ਕਹਿੰਦੇ ਐਂਡ ਹੋਈਆਂ ਬੰਗਾਂ ਚੋਬਰੋ ਐਂਡ। ਤੇ ਅੱਜ ਮਿੱਤਰੋ ਆਪਾਂ ਆਫ ਰੋਡ ਕਰਿਆ ਤੇ ਸਵਾਦ ਬਹੁਤ ਆਇਆ। ਵੀਡੀਓ ਚੰਗੀ ਲੱਗੀ ਯਾਰ ਲਾਈਕ ਕਮੈਂਟ ਯਾਰ ਤੁਸੀਂ ਕਰਨਾ, ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਬਟਨ ਸ਼ੇਅਰ ਵਾਲਾ ਤੁਹਾਡੇ ਹੱਥ ਦੇ ਵਿੱਚ ਆ। ਉਹ ਝੋਟੇ ਦੇ ਡੀਜੇ ਬਹੁਤ ਫੂਕਿਆ ਅੱਜ ਚੋਬਰਾਂ ਨੇ।